मां ਖੇਡ ਕਬੱਡੀ ਦੇ ਨਾਂ ਤੇ ਜੀਨੋ ਜੀਨੋ ਵੀ ਮਾਂ ਖੇਡ ਕਬੱਡੀ ਨੇ ਕੁਝ ਨਾ ਕੁਝ ਦਿਤਾ ਆ ਇੱਕ ਵਾਰੀ ਤਾੜੀਆਂ ਜੋ ਦੋਸਤੋ ਅੱਜ ਆਪਾਂ ਗੱਲ ਕਰਦੇ ਹਾਂ ਕਬੱਡੀ ਦੇ ਉਹ ਸੁਪਰਸਟਾਰ ਪਲੇਅਰ ਬਾਰੇ ਜੋ ਆਪ ਤਾ ਕਬੱਡੀ ਪਾ ਕੇ ਨੱਚਦੇ ਹੀ ਨੱਚਦਾ ਹੀ ਨਾਲ ਦਰਸ਼ਕਾਂ ਨੂੰ ਵੀ ਨੱਚਣ ਲਈ ਮਜਬੂਰ ਕਰ ਦਿੰਦਾ ਸੀ ਅੱਜ ਆਪਾਂ ਗੱਲ ਕਰਾਂਗੇ ਸੁਖਰਾਜ ਸਿੰਘ ਜਾਲੀਕੇ ਖਰਾਜੀ ਪਿੱਥੋ ਬਾਰੇ ਤੁਹਾਨੂੰ ਦੱਸਾਂ ਕਿ ਉਹਨੇ ਆਪਣੀ ਜ਼ਿੰਦਗੀ ਵਿੱਚ ਕੀ ਕੁਝ ਜਿੱਤਿਆ ਕਿਹੜੇ ਕਿਹੜੇ ਵਿਦੇਸੀ ਦੌਰੇ ਲਾਏ ਚਲੋ ਕਰਦੇ ਆਪਾਂ ਵੀਡੀਓ ਨੂੰ ਸ਼ੁਰੂ ਰਾਜੀ ਪਿੱਥੋ ਦਾ ਜਨਮ 1 ਜਨਵਰੀ 1975 ਨੂੰ ਪਿੰਡ ਪਿੱਥੋ ਜ਼ਿਲ੍ਹਾ ਬਠਿੰਡਾ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਸਰਦਾਰ ਗਰਜੰਟ ਸਿੰਘ ਤੇ ਮਾਤਾ ਦਾ ਨਾਮ ਨਸੀਬ ਕੌਰ ਹੈ। ਜੇ ਗੱਲ ਕਰੀਏ ਖਰਾਜੀ ਪਿੱਥੋ ਦੀ ਪੜ੍ਹਾਈ ਬਾਰੇ ਤਾਂ ਖਰਾਜੀ ਥੋੜਾ ਸਮੇਂ ਸਕੂਲ ਗਿਆ। ਉਹਨਾਂ ਦਾ ਕਹਿਣਾ ਹੈ ਕਿ ਉਹ ਮਾਸਟਰਾਂ ਦੇ ਡਰ ਤੋਂ ਹੀ ਸਕੂਲ ਨਹੀਂ ਗਿਆ ਕਿਉਂਕਿ ਉਹਨੂੰ ਨੂੰ ਕੁੱਟਦੇ ਬਹੁਤ ਸਨ। ਇਸ ਕਰਕੇ ਉਹਨਾਂ ਨੇ ਪੜ੍ਹਾਈ ਛੱਡ ਦਿੱਤੀ ਤੇ ਕਬੱਡੀ ਦਾ ਕੀੜਾ ਜ਼ਿਆਦਾ ਹੋਣ ਕਰਕੇ ਉਹ ਸਿਰਫ ਕਬੱਡੀ ਹੀ ਖੇਡਣ ਲੱਗ ਪਿਆ। ਖਰਾਜੀ ਪਿੱਥੋ ਨੇ ਕਵੱਡੀ ਦੀ ਸ਼ੁਰੂਆਤ 32 ਕਿਲੋ ਕਵੱਡੀ ਤੋਂ ਕੀਤੀ ਉਸ ਤੋਂ ਬਾਅਦ ਉਹਨਾਂ ਨੇ 55 ਕਿਲੋ ਤੇ 57 ਕਿਲੋ ਕਵੱਡੀ ਵੀ �ेड़ी ਤੇ ਬਾਅਦ ਵਿੱਚ ਲੰਮਾ ਸਾਬਾ ਉਹਨਾਂ ਨੇ 68 ਕਿਲੋ ਕਵੱਡੀ �ेड़ी ਉਦੋਂ ਤਾਂ ਉਹਨਾਂ ਨੇ ਗੱਡੀ ਪਿੱਸੇ ਵੀ ਲਗਾ ਲਿਆ ਸੀ ਕਿ ਪਿੱਥੋ ਹੀ ਫਸਟ ਹੈ ਇਹ ਖਰਾਜੀ ਪਿੱਥੋ ਨੇ ਆਪਣੀ ਇੰਟਰਵਿਊ ਵਿੱਚ ਦੱਸਿਆ ਇਹ ਲੰਮਾ ਸਾਬਾ ਸੀ 68 ਕਿਲੋ ਕਿਸੇ ਨੂੰ ਵੀ ਜਿੱਤ ਨਹੀਂ ਦਿੰਦਾ ਉਸ ਤੋਂ ਬਾਅਦ 2001 ਵਿੱਚ ਉਹਨਾਂ ਨੇ ਕਵੱਡੀ ਓਪਨ ਦੀ ਸ਼ੁਰੂਆਤ ਕੀਤੀ ਕਬੱਡੀ ਓਪਨ ਵਿੱਚ ਵੀ ਪਿੱਥੋ ਦੀ ਟੀਮ ਨੇ ਆਪਣੀ ਲੰਮਾ ਹਮਾ ਚੜਤ ਰੱਖੀ ਤੇ ਖਰਾਜੀ ਨੇ ਕਾ ਟੂਰਨਾਮੈਂਟਾਂ ਦਾ ਬੈਸਟ ਨਿਕਲਿਆ ਉਸ ਤੋਂ ਬਾਅਦ ਇਹ ਕਲੱਬਾਂ ਲਈ ਵੀ ਖੇਡਿਆ ਜਿਵੇਂ ਹਰਜੀਤ ਕਬੱਡੀ ਕਲੱਬ ਬਾਜਾਖਾਨਾ ਤੇ ਪੱਤੋ ਹੀਰਾ ਸਿੰਘ ਖਰਾਜੀ 2009 ਵਿੱਚ ਕੈਨੇਡਾ ਖੇਡਣ ਗਿਆ ਉੱਥੇ ਖਰਾਜੀ ਨੇ ਇੱਕ ਰਿਕਾਰਡ ਬਣਾਇਆ ਇੱਕ ਮੈਚ ਵਿੱਚ 35 ਕਬੱਡੀਆਂ ਪਾ ਕੇ ਕੋਈ ਵੀ ਜੱਪਾ ਨਹੀਂ ਖਾਦਾ ਖਰਾਜੀ ਪਿੱਥੋ ਦਾ ਇੱਕ ਹੋਰ ਰਿਕਾਰਡ ਹੈ ਜੋ ਉਹਨੇ ਲਹਿਰੇ ਮੁਹਬਤ ਟੂਰਨਾਮੈਂਟ ਤੇ ਬਣਾਇਆ ਸੀ ਉਹਨੇ ਸਾਰੇ ਦਿਨ ਵਿੱਚ 85 ਕਬੱਡੀਆਂ ਪਾਈਆਂ ਤੇ ਇੱਕ ਵੀ ਜੱਪਾ ਨਹੀਂ ਖਾਦਾ ਖਰਾਜੀ ਦਾ ਕਹਿਣਾ ਹੈ ਕਿ ਜੋ ਅੱਜ ਦੇ ਸਮੇਂ ਵਿੱਚ ਕਬੱਡੀ ਖੇਡਦਾ ਹੁੰਦਾ ਤਾਂ ਉਹ ਸੋਨੇ ਦੀਆਂ ਕੰਧਾਂ ਘੱਡ ਦਿੰਦਾ। ਖਰਾਜੀ ਕਹਿੰਦਾ ਮੈਂ ਰੇਡ ਪਾ ਕੇ ਇਸ ਕਰਕੇ ਨੱਚਦਾ ਹੁੰਦਾ ਸੀ ਕਿ ਮੈਨੂੰ ਮਾਣ ਹੁੰਦਾ ਸੀ ਕਿ ਦੂਜੇ ਪਾਸੇ ਮੇਰਾ ਭਾਈ ਸੀਰਾ ਖੜਾ ਹੈ ਉਹ ਜੇ ਮੈਨੂੰ ਇੱਕ ਜੱਫਾ ਪੈ ਵੀ ਜਾਊ ਤਾਂ ਉਹ ਦੋ ਲਾਊ। ਇੱਕ ਦੂ ਦਾ ਕਾਰਨ ਇਹ ਸੀ ਕਿ ਦਰਸ਼ਕਾਂ ਦਾ ਮਨੋਰੰਜਨ ਕਰ ਸਕੀ ਇਸ ਕਰਕੇ ਉਹ ਕਬੱਡੀ ਪਾ ਕੇ ਨੱਚਦਾ ਸੀ ਕਿਉਂਕਿ ਲੋਕ ਉਸ ਤੋਂ ਇਹੀ ਭਾਲਦੇ ਆਉਂਦੇ ਸਨ ਕਿ ਖਰਾਜੀ ਰੇਡ ਪਾ ਕੇ ਨੱਚੇ ਤੇ ਸਾਡਾ ਮਨੋਰੰਜਨ ਕਰੇ। ਖਰਾਜੀ ਦਾ ਨਵੇਂ ਪਲੇਅਰਾਂ ਨੂੰ ਕਹਿਣਾ ਹੈ ਕਿ ਨਸ਼ਿਆਂ ਤੋਂ ਬਚਣ ਜਿਹੜੇ ਆ ਭਾਰ ਵਧਾਉਣ ਵਾਸਤੇ ਟੀਕੇ ਲਾਉਂਦੇ ਹਨ ਜਾਂ ਮੌਕੇ 'ਤੇ ਲਾਉਂਦੇ ਉਹਨਾਂ ਇਹਨਾਂ ਦਾ ਕੋਈ ਫਾਇਦਾ ਨਹੀਂ ਖਰਾਜੀ ਕਹਿੰਦਾ ਜਦੋਂ ਮੈਂ ਓਪਨ ਕਬੱਡੀ ਖੇਡਦਾ ਸੀ ਮੇਰਾ 65 ਕਿਲੋ ਵਜ਼ਨ ਹੁੰਦਾ ਸੀ ਕਬੱਡੀ ਖੇਡਣ ਲਈ ਕਹਿੰਦਾ ਦਿਲ ਪਾਠੀ ਜਿੱਡਾ ਹੋਣਾ ਚਾਹੀਦਾ ਇਹ ਟੀਕੇ ਡੂਕੇ ਕੁਝ ਨਹੀਂ ਕਰਦੇ ਖਰਾਜੀ ਨੇ ਇਹੀ ਨਵੇਂ ਪਲੇਅਰਾਂ ਨੂੰ ਕਿਹਾ ਆਪਣੀ ਇੰਟਰਵਿਊ ਵਿੱਚ ਜੇ ਗੱਲ ਕਰੀ ਉਹਨਾਂ ਦੇ ਫੇਵਰੇਟ ਪਲੇਅਰਾਂ ਬਾਰੇ ਪੁਰਾਣੇ ਪਲੇਅਰਾਂ 'ਚ ਉਹਨਾਂ ਦਾ ਫੇਵਰੇਟ ਜੱਫੀ ਫੌਜੀ ਰੌ ਤਾਂ ਸੀ ਤੇ ਰੇਡਰ ਕੋ ਨੀ ਰਾਣੀ ਵਾਲਾ ਅੱਜ ਦੇ ਟਾਈਮ 'ਚ ਖਰਾਜੀ ਦੁੱਲੇ ਦੇ ਪਾਲੇ ਦਾ ਫੈਨ ਹੈ ਜੇ ਗੱਲ ਕਰੀਏ ਖਰਾਜੀ ਨੇ ਅਜੇ ਤੱਕ ਕੀ ਕੁਝ ਜਿੱਤਿਆ ਹੈ ਤਾਂ ਖਰਾਜੀ ਨੇ ਅਜੇ ਤੱਕ अनेका ਵੈਸਟ ਪ੍ਰਾਈਜ਼ ਜਿੱਤੇ ਹਨ ਜਿਨ੍ਹਾਂ ਵਿੱਚ ਕੱਪ ਤੇ ਟੀਵੀ ਤੇ ਨਗਦ ਰਕਮੀਆਂ ਹਨ ਕਿਉਂਕਿ ਉਹਨਾਂ ਟਾਈਮਾਂ ਵਿੱਚ ਮੋਟਰਸਾਈਕਲ ਗੱਡੀਆਂ ਤਾਂ ਨਹੀਂ ਹੁੰਦੇ ਸਨ ਤੇ ਖਰਾਜੀ ਨੇ ਵੀ ਆਪਣੇ ਇੰਟਰਵਿਊ ਵਿੱਚ ਕਿਹਾ ਕਿ ਜੇ ਸਾਡੇ ਵੇਲੇ ਵੈਸਟਾਂ ਨੂੰ ਗੱਡੀਆਂ ਜਾਂ ਮੋਟਰਸਾਈਕਲ ਹੁੰਦੇ ਤਾਂ ਮੈਂ ਘਰ ਭਰ ਦੇਣਾ ਸੀ ਕਿਉਂਕਿ अनेका ਥਾਵਾਂ ਤੋਂ ਵੈਸਟ ਨਿਕਲਿਆ ਖਰਾਜੀ ਆਪਣੇ ਸਮੇਂ ਵਿੱਚ ਜੇ ਇਹ ਗੱਲ ਕਰੀਏ ਕਿ ਰਾਜੀ ਨੇ ਕਬੱਡੀ ਛੱਡਣ ਦਾ ਕਾਰਨ ਤਾਂ ਉਹ ਗੋਡੇ ਦੀ ਸੱਟ ਕਰਕੇ ਕਬੱਡੀ ਤੋਂ ਦੂਰ ਹੋ ਗਿਆ ਜੋ ਕਿ ਰਿਕਵਰ ਪੂਰੀ ਤਰ੍ਹਾਂ ਨਹੀਂ ਹੋਈ ਇਸ ਕਰਕੇ ਉਹਨੇ ਕਬੱਡੀ ਛੱਡ ਦਿੱਤੀ ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ